ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ khanamanpasand punjabi ਵਿੱਚ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਬਹੁਤ ਹੀ ਵਧੀਆ ਤੇ ਲੱਛੇਦਾਰ ਪਰਾਂਠੇ, ਉਹ ਵੀ ਤੰਦੂਰੀ ਸਟਾਈਲ ਵਿੱਚ। ਬਿਨਾ ਤੰਦੂਰ ਦੇ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਵਾਲੇ lachha paratha. ਤੇ ਚਲਿਏ ਆਪਾਂ ਸ਼ੁਰੂ ਕਰਨੇ ਆ। ਤੁਸੀਂ ਪਰਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੀਆਂ ਨੇ, ਅੰਦਰੋਂ ਸੌਫਟ ਤੇ ਉੱਤੋਂ ਕਰਾਰੇ, ਬਹੁਤ ਹੀ ਵਧੀਆ ਬਣਦੇ ਨੇ। ਤੇ ਅਸੀਂ ਆਟੇ ਦੇ ਤੰਦੂਰੀ ਪਰਾਂਠੇ ਬਣਾਵਾਂਗੇ। ਇਹਦੇ ਵਾਸਤੇ ਮੈਂ ਦੋ ਕੱਪ ਜਿੰਨਾ ਆਟਾ ਲਿੱਤਾ ਹੈ, ਗੇਹੂੰ ਦਾ ਆਟਾ, ਤੇ ਅੱਧਾ ਕੱਪ ਜਿੰਨਾ ਮੈਦਾ ਹੈ। ਮੈਦਾ ਜਿਹੜਾ ਹੈ ਉਹ ਅਸੀਂ ਆਟੇ ਦੀ ਲੋਚ ਵਧਾਉਣ ਵਾਸਤੇ ਲਿੱਤਾ ਹੈ। ਜੇ ਤੁਸੀਂ ਚਾਹੋ ਤੇ ਯੂਜ਼ ਕਰੋ, ਨਹੀਂ ਤਾਂ ਤੁਸੀਂ ਓਨਲੀ ਆਟੇ ਦੇ ਵੀ ਤੰਦੂਰੀ ਪਰਾਂਠੇ ਬਣਾ ਸਕਦੇ ਹੋ। ਤੇ ਆਪਾਂ ਦੋਵੇਂ ਮਿਲਾ ਕੇ ਬਣਾਵਾਂਗੇ। ਨਰਮ ਤੇ ਵਧੀਆ ਪਰਾਂਠੇ ਬਣਾਉਣ ਲਈ ਅਸੀਂ ਲਿੱਤਾ ਹੈ ਦੋ ਛੋਟੇ ਚਮਚ ਜਿੰਨਾ ਦਹੀਂ, ਅੱਧਾ ਛੋਟਾ ਚਮਚ ਨਮਕ ਯੂਜ਼ ਕੀਤਾ ਹੈ। ਤੁਸੀਂ ਜੇ ਪਲੇਨ ਪਰਾਂਠੇ ਬਣਾਉਣਾ ਚਾਹੁੰਦੇ ਹੋ ਤੇ ਅਵੋਇਡ ਕਰ ਸਕਦੇ ਹੋ। ਦੋ ਵੱਡੇ ਚਮਚ ਜਿੰਨਾ ਦੇਸੀ ਘਿਓ ਹੈ, ਅਸੀਂ ਵਿੱਚੋਂ ਵੀ ਲਾਵਾਂਗੇ ਤੇ ਆਟੇ ਵਿੱਚ ਵੀ ਪਾਵਾਂਗੇ। ਤੇ ਇੱਥੇ ਅੱਧਾ ਛੋਟਾ ਚਮਚ ਤੋਂ ਵੀ ਘੱਟ, ਇੱਕ ਚੌਥਾਈ ਚਮਚ ਜਿੰਨਾ ਬੇਕਿੰਗ ਪਾਊਡਰ ਲਿੱਤਾ ਹੈ। ਇਹਦੇ ਨਾਲ ਜਿਹੜੇ ਪਰਾਂਠੇ ਨੇ ਉਹ ਬਹੁਤ ਹੀ ਸੌਫਟ ਤੇ ਵਧੀਆ ਬਣਦੇ ਨੇ। ਤੁਸੀਂ ਜਦ ਵੀ ਇਹ ਪਰਾਂਠੇ ਦਾ ਡੋ ਲਾਓ, ਜੇ ਤੁਸੀਂ ਬੇਕਿੰਗ ਪਾਊਡਰ ਦਾ ਯੂਜ਼ ਕਰ ਰਹੇ ਹੋ ਤਾਂ ਡੋ ਨੂੰ ਤੁਸੀਂ ਫ੍ਰਿਜ ਵਿੱਚ ਰੱਖਣਾ ਹੈ ਤਾਂ ਕਿ ਰੈਸਟ ਕਰਨ ਵੇਲੇ ਇਹਦਾ ਖਮੀਰ ਨਾ ਉੱਠੇ। ਤੇ ਹੁਣ ਆਪਾਂ ਲਾਵਾਂਗੇ ਡੋ। ਇਹਦੇ ਵਾਸਤੇ ਮੈਂ ਇੱਕ ਵੱਡਾ ਬਰਤਨ ਲੈ ਲਿਆ ਹੈ ਤੇ ਇਹਦੇ ਵਿੱਚ ਪਾਵਾਂਗੇ ਗੇਹੂੰ ਦਾ ਆਟਾ ਦੋ ਕੌਲੀ ਜਿੰਨਾ, ਅੱਧੀ ਕੌਲੀ ਮੈਦਾ ਤੇ ਅੱਧਾ ਛੋਟਾ ਚਮਚ ਨਮਕ ਤੇ ਨਾਲ ਹੀ ਦੋ ਛੋਟੇ ਚਮਚ ਜਿੰਨਾ ਦਹੀਂ ਤੇ ਇੱਕ ਚੌਥਾਈ ਚਮਚ ਜਿੰਨਾ ਬੇਕਿੰਗ ਪਾਊਡਰ। ਤੇ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰਨਾ ਹੈ। ਉਸ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਦੋ ਛੋਟੇ ਚਮਚ ਜਿੰਨਾ ਦੇਸੀ ਘਿਓ ਪਾਵਾਂਗੇ। ਇਹਦੇ ਨਾਲ ਪਰਾਂਠੇ ਜਿਹੜੇ ਨੇ ਉਹ ਬਹੁਤ ਵਧੀਆ ਸਿੱਕਦੇ ਵੀ ਨੇ ਤੇ ਖਸਤਾ ਪਰਾਂਠੇ ਬਣ ਕੇ ਰੈਡੀ ਹੁੰਦੇ ਨੇ। ਤੇ ਆਪਾਂ ਚੰਗੀ ਤਰੀਕੇ ਨਾਲ ਮਿਕਸ ਕਰਾਂਗੇ ਜਦ ਤੱਕ ਕਿ ਬ੍ਰੈਡ ਕ੍ਰਮਸ ਵਰਗੀ ਜਿਹੜੀ ਕੰਸਿਸਟੈਂਸੀ ਹੈ ਉਹ ਨਾ ਆ ਜਾਏ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਆਪਾਂ ਥੋੜ੍ਹਾ ਥੋੜ੍ਹਾ ਆਟਾ ਜਿਹੜਾ ਹੈ ਉਹ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਲਾਵਾਂਗੇ। ਬਹੁਤ ਸਾਰਾ ਪਾਣੀ ਇੱਕੋ ਵਾਰੀ ਵਿੱਚ ਨਹੀਂ ਲਾਣਾ ਤੇ ਮੀਡੀਅਮ ਸੌਫਟ ਡੋ ਲਾਣਾ ਹੈ ਤਾਂ ਕਿ ਪਰਤਾਂ ਜਿਹੜੀਆਂ ਨੇ ਉਹ ਚੰਗੀ ਤਰੀਕੇ ਨਾਲ ਖੁੱਲਣ। ਤੇ ਤੁਸੀਂ ਵੇਖ ਸਕਦੇ ਹੋ ਮੈਂ ਕਿਸ ਤਰੀਕੇ ਨਾਲ ਆਟਾ ਜਿਹੜਾ ਹੈ ਮਲ ਰਹੀ ਹਾਂ। ਤੇ ਆਪਾਂ ਚੰਗੀ ਤਰੀਕੇ ਨਾਲ ਮੁੱਕੀ ਦੇਵਾਂਗੇ ਤੇ ਆਟੇ ਨੂੰ ਮਲ ਲਾਂਗੇ ਤੇ ਦਸ ਮਿੰਟ ਤੋਂ ਵੀਹ ਮਿੰਟ ਤੱਕ ਇਹਨੂੰ ਰੈਸਟ ਕਰਨ ਲਈ ਸਾਈਡ ਤੇ ਧਰ ਦਾਂਗੇ। ਕਵਰ ਕਰਕੇ ਰੱਖਾਂਗੇ ਤਾਂ ਕਿ ਇਹਦੇ ਉੱਤੇ ਕੋਈ ਪਰਤ ਨਾ ਆਏ। ਤੇ ਸਾਡਾ ਆਟਾ ਜਿਹੜਾ ਹੈ ਉਹ ਲੱਗ ਕੇ ਰੈਡੀ ਹੈ। ਤੇ ਸੁੱਕਾ ਆਟਾ ਲਿੱਤਾ ਹੈ ਨਾਲ ਹੀ ਅਸੀਂ, ਤੇ ਨਾਲ ਹੀ ਲਿੱਤਾ ਹੈ ਦੇਸੀ ਘਿਓ। ਤੇ ਹੁਣ ਆਪਾਂ ਵੱਡੇ ਨਿੰਬੂ ਦੇ ਸਾਈਜ਼ ਦੀ ਪੇੜੀ ਲਾਂਗੇ। ਜਿਸ ਸਾਈਜ਼ ਦੇ ਤੁਹਾਨੂੰ ਪਰੌਂਠੇ ਬਣਾਉਣੇ ਹੋਣ ਉਸ ਸਾਈਜ਼ ਦੀ ਤੁਸੀਂ ਪੇੜੀ ਲੈ ਸਕਦੇ ਹੋ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਜਿਹੜਾ ਵੱਡਾ ਨਿੰਬੂ ਹੁੰਦਾ ਉਹਦੇ ਸਾਈਜ਼ ਦੀ ਅਸੀਂ ਪੇੜੀ ਲੈ ਲਿੱਤੀ ਹੈ। ਤੇ ਹੁਣ ਆਪਾਂ ਇਹਨੂੰ ਬਿਲਕੁਲ ਪਤਲਾ ਪਤਲਾ ਵੇਲਣਾ ਹੈ।
ਵੇਲਣੇ ਨਾਲ ਚੰਗੀ ਤਰੀਕੇ ਨਾਲ ਫੈਲਾ ਕੇ ਅਸੀਂ ਇਹਨੂੰ ਪਤਲਾ ਬੇਲ ਲਾਂਗੇ, ਤਾਂ ਕਿ ਜਿੰਨਾ ਚੰਗੀ ਤਰੀਕੇ ਨਾਲ ਅਸੀਂ ਬੇਲਾਂਗੇ ਉਨੀ ਚੰਗੀ ਤਰੀਕੇ ਨਾਲ ਅਸੀਂ ਇਹਦੀ ਪਰਤਾਂ ਨੇ ਉਹ ਬਣਾ ਸਕਦੇ ਹਾਂ। ਤੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਮੈਂ ਪਤਲੀ ਜਿਹੀ ਰੋਟੀ ਬਣਾ ਲਈ ਹੈ। ਇਸੇ ਵਾਸਤੇ ਮੈਂ ਚੌਪਿੰਗ ਬੋਰਡ ਦਾ ਯੂਜ਼ ਕੀਤਾ ਹੈ, ਚਕਲੇ ਦਾ ਨਹੀਂ, ਕਿਉਂਕਿ ਚਕਲੇ ਤੇ ਇੰਨਾ ਜਿਹੜਾ ਵੱਡਾ ਤੁਸੀਂ ਨਹੀਂ ਵੇਲ ਸਕਦੇ। ਤੇ ਹੁਣ ਆਪਾਂ ਇਹਦੇ ਵਿੱਚ ਲਾਵਾਂਗੇ ਦੇਸੀ ਘਿਓ, ਬਹੁਤ ਥੋੜਾ ਜਿਹਾ ਦੇਸੀ ਘਿਓ ਚੰਗੀ ਤਰੀਕੇ ਨਾਲ ਸਪਰੈਡ ਕਰਾਂਗੇ ਚਾਰੋਂ ਪਾਸੇ, ਤਾਂ ਕਿ ਹਰ ਪਾਸੇ ਦੇਸੀ ਘਿਓ ਜਿਹੜਾ ਹੈ ਫੈਲ ਜਾਏ। ਤੇ ਉੱਤੋਂ ਅਸੀਂ ਬੁਰਕਾਂਗੇ ਸੁੱਖਾ ਆਟਾ। ਤੇ ਚੰਗੀ ਤਰੀਕੇ ਨਾਲ ਬੁਰਕਣ ਤੋਂ ਬਾਅਦ ਸਭ ਤੋਂ ਪਹਿਲਾ ਤਰੀਕਾ ਜਿਹੜਾ ਹੈ ਉਹ ਹੈ ਫੈਨ ਫੋਲਡ। ਜਿਵੇਂ ਬੱਚੇ ਪੱਖਾ ਬਣਾ ਕੇ ਖੇਡਦੇ ਨੇ, ਉਸ ਤਰੀਕੇ ਨਾਲ ਅਸੀਂ ਪੱਖੀ ਬਣਾਣੇ ਬਣਾ ਲੈਣੀ ਹੈ ਆਟੇ ਦੀ। ਤੇ ਹੁਣ ਚੰਗਾ ਸਪਰੈਡ ਕਰਕੇ ਇਹਨੂੰ ਇਸ ਤਰੀਕੇ ਨਾਲ ਰੋਲ ਕਰਾਂਗੇ। ਤੁਸੀਂ ਵੇਖ ਸਕਦੇ ਹੋ ਕਿਵੇਂ ਸਾਨੂੰ ਜਿਹੜੀਆਂ ਪਰਤਾਂ ਨੇ ਉਹ ਦਿਸ ਰਹੀਆਂ ਨੇ। ਤੇ ਇਸ ਪੇੜੀ ਨੂੰ ਜੇ ਤੁਸੀਂ ਰੈਸਟ ਕਰ ਲਓਗੇ, ਦਸ ਮਿੰਟਾਂ ਵਾਸਤੇ ਸਾਈਡ ਤੇ ਧਰ ਦੋਗੇ ਮਾੜਾ ਜਿਹਾ ਪਲੇਥਨ ਲਾ ਕੇ, ਤਾਂ ਇਹ ਪਰਾਂਠੇ ਜਿਹੜੇ ਨੇ ਹੋਰ ਵੀ ਵਧੀਆ ਬਣਦੇ ਨੇ। ਪਰ ਮੈਂ ਤੁਰੰਤ ਜਿਹੜਾ ਹੈ ਉਹ ਬੇਲ ਰਹੀ ਹਾਂ ਤੇ ਇਹਨੂੰ ਬਹੁਤ ਜ਼ਿਆਦਾ ਪਤਲਾ ਨਹੀਂ ਵੇਲਣਾ ਸੀ। ਤੇ ਮਾੜਾ ਜਿਹਾ ਆਟਾ ਲਾ ਕੇ, ਸੁੱਕਾ ਆਟਾ, ਅਸੀਂ ਇਹਨੂੰ ਹਲਕੇ ਪ੍ਰੈਸ਼ਰ ਨਾਲ ਵੇਲਾਂਗੇ। ਬਹੁਤ ਜ਼ਿਆਦਾ ਪ੍ਰੈਸ਼ਰ ਨਹੀਂ ਲਾਣਾ ਇਹਦੇ ਤੇ। ਜੇ ਤੁਸੀਂ ਜ਼ਿਆਦਾ ਪ੍ਰੈਸ਼ਰ ਲਾਓਗੇ ਤਾਂ ਜਿਹੜੀਆਂ ਪਰਤਾਂ ਨੇ ਉਹ ਮਿਕਸ ਹੋ ਜਾਣਗੀਆਂ ਤੇ ਪਰਾਠੀ ਉਨੀ ਵਧੀਆ ਨਹੀਂ ਬਣੇਗੀ। ਤੁਸੀਂ ਸਿੰਪਲ ਤਵੇ ਵੀ ਤੇ ਵੀ ਸੇਕ ਸਕਦੇ ਹੋ। ਤੇ ਇੱਥੇ ਮੈਂ ਤੰਦੂਰੀ ਰੋਟੀ ਵਾਂਗ ਬਣਾ ਰਹੀ ਹਾਂ ਤੇ ਇੱਥੇ ਆਪਾਂ ਕਾਟਨ ਦਾ ਪਿੱਲੋ ਰੈਡੀ ਕੀਤਾ ਹੈ ਤੇ ਇਹਦੇ ਉੱਤੇ ਅਸੀਂ paratha ਜਿਹੜਾ ਹੈ ਉਹ ਧਰ ਲਿੱਤਾ ਹੈ। ਤੇ ਹੁਣ ਆਪਾਂ ਲਾਵਾਂਗੇ ਇੱਕ ਸਾਈਡ ਤੇ ਪਾਣੀ, ਚੰਗੀ ਤਰੀਕੇ ਨਾਲ ਸਪਰੈਡ ਕਰਾਂਗੇ ਤਾਂ ਕਿ ਪਾਣੀ ਨਾਲ ਜਿਹੜਾ ਹੈ ਗਰਮ ਤਵੇ ਤੇ paratha ਜਿਹੜਾ ਹੈ ਉਹ ਚਿਪਕ ਜਾਏ, ਤਾਂ ਹੀ ਅਸੀਂ ਤਵੇ ਨੂੰ ਉਲਟਾ ਕਰਕੇ ਸੇਕ ਸਕਾਂਗੇ। ਤੇ ਇੱਥੇ ਤਵਾ ਜਿਹੜਾ ਹੈ ਉਹ ਰੈਡੀ ਹੋ ਚੁੱਕਿਆ ਹੈ। ਤੁਸੀਂ ਵੇਖ ਸਕਦੇ ਹੋ ਮੈਂ ਪਾਣੀ ਪਾ ਕੇ ਚੈੱਕ ਕੀਤਾ ਹੈ, ਪਾਣੀ ਦੀਆਂ ਬੂੰਦਾਂ ਜਿਹੜੀਆਂ ਨੇ ਇਕੱਠੀਆਂ ਹੋ ਗਈਆਂ ਨੇ ਤੇ ਤਵਾ ਚੰਗੀ ਤਰੀਕੇ ਨਾਲ ਰੈਡੀ ਹੈ। ਤੇ ਹੁਣ ਆਪਾਂ ਲਾਵਾਂਗੇ ਇਹਦੇ ਤੇ ਰੋਟੀ। ਇਸ ਪਿੱਲੋ ਨੂੰ ਇਹਦੇ ਤੇ ਪ੍ਰੈਸ ਕਰਕੇ ਅਸੀਂ ਰੋਟੀ ਨੂੰ ਸੇਕਾਂਗੇ। ਇਹ ਵੇਖੋ ਕਿਸ ਤਰੀਕੇ ਨਾਲ ਮੈਂ ਪ੍ਰੈਸ ਕਰਕੇ ਰੋਟੀ ਜਿਹੜੀ ਹੈ ਇਹਦੇ ਤੇ ਚਿਪਕਾ ਲਈ ਹੈ। ਤੇ ਇਹ ਤੰਦੂਰੀ paratha ਹੈ ਤੇ ਚਿਪਕਣ ਵਿੱਚ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਡੋ ਵਿੱਚ ਵੀ ਘਿਓ ਹੈ ਤੇ ਉੱਤੇ ਵੀ ਅਸੀਂ ਜਿਹੜਾ ਪਰਤਾਂ ਵਿੱਚ ਵੀ ਘਿਓ ਅਪਲਾਈ ਕੀਤਾ ਹੈ ਤੇ paratha ਚਿਪਕ ਚੁੱਕਿਆ ਹੈ। ਤੇ ਹੁਣ ਆਪਾਂ ਵੇਟ ਕਰਾਂਗੇ ਜਦ ਤੱਕ ਕਿ ਇਹਦਾ ਜਿਹੜਾ ਕਲਰ ਹੈ ਉਹ ਮਾੜਾ ਜਿਹਾ ਚੇਂਜ ਨਹੀਂ ਹੋ ਜਾਂਦਾ। ਤੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਪਰਤਾਂ ਜਿਹੜੀਆਂ ਨੇ ਵਿਖ ਰਹੀਆਂ ਨੇ। ਤੇ ਹੁਣ ਆਪਾਂ ਇਹਨੂੰ ਜਦ ਇਹਦਾ ਕਲਰ ਮਾੜਾ ਜਿਹਾ ਚੇਂਜ ਹੋ ਜਾਏਗਾ, ਥੱਲਿਓਂ ਸਿੱਕ ਜਾਏਗਾ ਥੋੜਾ ਜਿਹਾ, ਤੇ ਅਸੀਂ ਇਹਨੂੰ ਤਵੇ ਨੂੰ ਪੁੱਠਾ ਕਰਕੇ ਇਹਨੂੰ ਸੇਕਾਂਗੇ ਗੈਸ ਤੇ। ਤੇ ਤੁਸੀਂ ਵੇਖ ਸਕਦੇ ਹੋ ਕਲਰ ਚੇਂਜ ਹੋ ਚੁੱਕਿਆ ਹੈ ਤੇ ਬਬਲਸ ਵੀ ਬਣਨ ਲੱਗ ਗਏ ਨੇ ਤੇ ਪਰਤਾਂ ਦਿਸ ਰਹੀਆਂ ਨੇ। ਤੇ ਹੁਣ ਆਪਾਂ ਤਵੇ ਨੂੰ ਕਰਾਂਗੇ ਪੁੱਠਾ ਤੇ ਇਹਨੂੰ ਚੰਗੀ ਤਰੀਕੇ ਨਾਲ ਸੇਕਾਂਗੇ ਜਿਵੇਂ ਤੰਦੂਰੀ ਰੋਟੀ ਸੇਕਦੇ ਹਾਂ।
ਤੇ ਤੁਸੀਂ ਇਹ ਸਾਰੇ ਸਟੈਪਸ ਫੋਲੋ ਕਰੋਗੇ ਤੇ ਬਹੁਤ ਹੀ ਵਧੀਆ ਤੰਦੂਰੀ ਪਰਾਂਠੇ ਤੁਸੀਂ ਘਰ ਤੇ ਬਣਾ ਕੇ ਰੈਡੀ ਕਰ ਸਕਦੇ ਹੋ, ਉਹ ਵੀ ਤੇ ਵਧੀਆ ਟੇਸਟੀ ਤੰਦੂਰੀ ਪਰਾਂਠੇ ਜਿਹੜੇ ਨੇ ਉਹ ਸਿੱਕ ਕੇ ਰੈਡੀ ਹੋ ਜਾਣਗੇ। ਤੇ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਪਰਾਂਠਾ ਬਣਿਆ ਹੈ ਤੇ ਪਰਤਾਂ ਵੀ ਦਿਸ ਰਹੀਆਂ ਨੇ। ਜਦ ਅਸੀਂ ਇਹਨੂੰ ਕ੍ਰਸ਼ ਕਰਾਂਗੇ ਤਾਂ ਬਹੁਤ ਵਧੀਆ ਪਰਤਾਂ ਜਿਹੜੀਆਂ ਨੇ ਉਹ ਖੁੱਲ ਕੇ ਆਉਣਗੀਆਂ। ਤੇ ਇਹ paratha ਹੈ ਤੇ ਅਸੀਂ ਦੇਸੀ ਘਿਓ ਅਪਲਾਈ ਕਰ ਦਾਂਗੇ। ਤੁਸੀਂ ਆਪਣੀ ਮਰਜ਼ੀ ਨਾਲ ਬਟਰ, ਦੇਸੀ ਘਿਓ ਕੁਝ ਵੀ ਯੂਜ਼ ਕਰ ਸਕਦੇ ਹੋ। ਤੇ ਚੰਗੀ ਤਰੀਕੇ ਨਾਲ ਅਪਲਾਈ ਕਰਨ ਤੋਂ ਬਾਅਦ ਅਸੀਂ ਇਹਨੂੰ ਤਵੇ ਤੋਂ ਲਾ ਲਾਂਗੇ। ਚਿਮਟੇ ਨਾਲ ਬਹੁਤ ਹੀ ਈਜ਼ੀਲੀ ਉਤਰ ਜਾਂਦਾ ਹੈ। ਤੇ ਥੱਲਿਓ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਤੰਦੂਰੀ ਟੈਕਸਚਰ ਆਇਆ ਹੈ। ਤੇ ਇਹ ਪਰਾਂਠੇ ਜਿਹੜੇ ਨੇ ਸਬਜ਼ੀ ਨਾਲ ਤੇ ਕਿਸੇ ਵੀ ਦਾਲ ਨਾਲ, ਦਾਲ ਮੱਖਣੀ ਨਾਲ ਬਹੁਤ ਸਵਾਦ ਲੱਗਦੇ ਨੇ। ਤੇ ਢਾਬਿਆਂ ਵਿੱਚ ਤਾਂ ਬਿਲਕੁਲ ਮੈਦੇ ਦੇ ਮਿਲਦੇ ਨੇ, ਘਰ ਵਿੱਚ ਤੁਸੀਂ ਬਿਲਕੁਲ ਆਸਾਨੀ ਨਾਲ ਜਿਹੜੇ ਆਟੇ ਦੇ ਨੇ ਉਹ ਰੈਡੀ ਕਰ ਸਕਦੇ ਹੋ ਪਰਾਂਠੇ। ਤੇ ਹੁਣ ਆਪਾਂ ਇੱਕ ਹੋਰ paratha ਬਣਾਵਾਂਗੇ, ਇਹ ਦੂਜੇ ਤਰੀਕੇ ਨਾਲ ਬਣਾ ਰਹੀ ਹਾਂ ਮੈਂ। ਤੇ ਇੱਥੇ ਘਿਓ ਅਪਲਾਈ ਕਰ ਦਿੱਤਾ ਹੈ ਤੇ ਨਾਲ ਹੀ ਆਪਾਂ ਬੁਰਕਾਂਗੇ ਸੁੱਕਾ ਆਟਾ, ਜਿਵੇਂ ਕਿ ਪਹਿਲੇ ਬੁਰਕਿਆ ਸੀ। ਤੇ ਹੁਣ ਆਪਾਂ ਇਹਨੂੰ ਚੱਕੂ ਨਾਲ ਇਸ ਤਰੀਕੇ ਨਾਲ ਪਤਲੀਆਂ ਪਤਲੀਆਂ ਸਟ੍ਰਿਪਸ ਕੱਟ ਕਰ ਲਾਂਗੇ ਤੇ ਇਹਨਾਂ ਨੂੰ ਇੱਕ ਦੇ ਉੱਤੇ ਇੱਕ ਰੱਖ ਕੇ ਇਸ ਤਰੀਕੇ ਨਾਲ ਰੋਲ ਕਰਾਂਗੇ। ਤੁਸੀਂ ਵੀਡੀਓ ਵਿੱਚ ਦਿਖਾਏ ਤਰੀਕੇ ਨਾਲ ਰੋਲ ਕਰਕੇ ਇਹ ਪਰਾਂਠੇ ਈਜ਼ੀਲੀ ਬਣਾ ਸਕਦੇ ਹੋ, ਬਟ ਇਹਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ ਤੇ ਇਸ ਵਾਸਤੇ ਮੈਂ ਸੁਜੈਸਟ ਕਰਾਂਗੀ ਤੁਸੀਂ ਉਸੇ ਤਰੀਕੇ ਨਾਲ ਬਣਾਓ। ਜੇ ਤੁਹਾਨੂੰ ਕਮ ਕੁਆਂਟੀਟੀ ਬਣਾਉਣੀ ਹੈ ਤੇ ਤੁਸੀਂ ਇਸ ਤਰੀਕੇ ਨਾਲ ਰੈਡੀ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਪਲੇਥਨ ਲਾ ਕੇ ਬੇਲਾਂਗੇ ਤੇ ਇਹਨੂੰ ਵੀ ਬਹੁਤ ਜ਼ਿਆਦਾ ਪਤਲਾ ਨਹੀਂ ਬੇਲਣਾ। ਜੇ ਤੁਸੀਂ ਬਹੁਤ ਪਤਲਾ ਬੇਲੋਗੇ ਤਾਂ ਪਰਾਂਠੇ ਦੀਆਂ ਪਰਤਾਂ ਉਨੀਆਂ ਚੰਗੀਆਂ ਨਹੀਂ ਖੁੱਲਣੀਆਂ। ਤੇ ਹੁਣ ਆਪਾਂ ਇਹਨੂੰ ਵੀ ਉਸੇ ਤਰੀਕੇ ਨਾਲ ਪਾਣੀ ਲਾ ਕੇ ਤਵੇ ਤੇ ਚਿਪਕਾਉਣਾ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿਵੇਂ ਪਰਤਾਂ ਦਿਸ ਰਹੀਆਂ ਨੇ, ਬਹੁਤ ਹੀ ਵਧੀਆ ਤੇ ਟੇਸਟੀ ਪਰਤਾਂ ਖੁੱਲ੍ਹ ਕੇ ਰੇਡੀਆਂ ਹੁੰਦੀਆਂ ਨੇ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਹੈ ਤਰੀਕਾ, ਤੁਹਾਨੂੰ ਬਹੁਤ ਪਸੰਦ ਆਉਣ ਵਾਲਾ ਹੈ। ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ ਤੁਸੀਂ ਕਿੱਥੋਂ ਵੇਖ ਰਹੇ ਹੋ, ਮੈਂ ਜ਼ਰੂਰ ਜਾਣਨਾ ਚਾਹਾਂਗੀ। ਤੇ ਜੇ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਪਲੀਜ਼ ਵੀਡੀਓਜ਼ ਨੂੰ ਲਾਈਕ ਕਰੋ ਤੇ ਮੈਨੂੰ ਕਮੈਂਟ ਕਰਕੇ ਸੁਜੈਸਟ ਕਰੋ ਕਿ ਕਿਸ ਤਰੀਕੇ ਦੀਆਂ ਰੈਸਿਪੀਆਂ ਤੁਸੀਂ ਵੇਖਣਾ ਚਾਹੁੰਦੇ ਹੋ ਤੇ ਮੈਂ ਤੁਹਾਡੀਆਂ ਰਿਕੁਐਸਟ ਬਾਰੇ ਵੀ ਵੀਡੀਓਜ਼ ਬਣਾਵਾਂਗੀ। ਤੇ ਇੱਥੇ ਇਹਨੂੰ ਵੀ ਉਸੇ ਤਰੀਕੇ ਨਾਲ ਕਲਰ ਚੇਂਜ ਹੋਣ ਤੱਕ ਅਸੀਂ ਵੇਟ ਕਰਾਂਗੇ। ਤੇ ਨਾਲ ਹੀ ਹੁਣ ਕਲਰ ਚੇਂਜ ਹੋ ਚੁੱਕਿਆ ਹੈ ਤੇ ਤਵੇ ਨੂੰ ਪੁੱਠਾ ਕਰਕੇ ਇਹਨੂੰ ਵੀ ਇਸ ਚੰਗੀ ਤਰੀਕੇ ਨਾਲ ਸੇਕ ਲਾਂਗੇ ਪਰਾਂਠੇ ਨੂੰ। ਤੇ ਥੱਲਿਓਂ ਵੀ ਬਹੁਤ ਜ਼ਿਆਦਾ ਹਾਈ ਫਲੇਮ ਤੇ ਨਹੀਂ ਸੇਕਣਾ paratha. ਜੇ ਤੁਸੀਂ ਬਹੁਤ ਜ਼ਿਆਦਾ ਹਾਈ ਫਲੇਮ ਤੇ ਸੇਕੋਗੇ ਤੇ paratha ਸੜਨ ਦਾ ਡਰ ਰਹਿੰਦਾ ਹੈ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿਵੇਂ ਇਸ ਪਰਾਂਠੇ ਦੀਆਂ ਪਰਤਾਂ ਤੇ ਸਿੱਕਦੇ ਹੋਏ ਖੁੱਲਣ ਲੱਗ ਪਈਆਂ ਨੇ। ਤੇ ਇੱਥੇ ਜਿਹੜਾ paratha ਹੈ ਉਹ ਸਿੱਕ ਚੁੱਕਿਆ ਹੈ ਤੇ ਤੁਸੀਂ ਪਰਤਾਂ ਵੀ ਵੇਖ ਸਕਦੇ ਹੋ। ਤੇ ਆਪਾਂ ਤਵੇ ਨੂੰ ਸਿੱਧਾ ਕਰਾਂਗੇ ਤੇ ਲਾਵਾਂਗੇ ਦੇਸੀ ਘਿਓ। ਤੇ ਇਸ ਤਰੀਕੇ ਨਾਲ ਮੈਂ ਹੋਰ ਪਰਾਂਠੇ ਵੀ ਰੈਡੀ ਕਰ ਲਾਂਗੀ। ਬਿਲਕੁਲ ਤੰਦੂਰੀ paratha ਦਿਸ ਰਿਹਾ ਨਾ, ਤੇ ਕਿਸ ਕਿਸ ਦੇ ਮੂੰਹ 'ਚ ਪਾਣੀ ਆ ਰਿਹਾ ਹੈ ਇਸ ਨੂੰ ਵੇਖ ਕੇ। ਮੈਨੂੰ ਤਾਂ ਨੂਨ ਅਜਵਾਇਣ ਵਾਲਾ ਜਿਹੜਾ paratha ਹੁੰਦਾ ਹੈ lachha paratha, ਉਹ ਵੀ ਬਹੁਤ ਵਧੀਆ ਲੱਗਦਾ ਹੈ। ਤੇ ਪਰਤਾਂ ਤੁਸੀਂ ਵੇਖ ਸਕਦੇ ਹੋ। ਤੇ ਆਪਾਂ ਦੂਜਾ paratha ਵੀ ਲਾ ਲਿਆ ਹੈ। ਤੇ ਦੋ ਤਿੰਨ ਪਰਾਂਠੇ ਬਣਾਉਣ ਬਾਅਦ ਤੁਸੀਂ ਤਵਾ ਜ਼ਰੂਰ ਕਲੀਨ ਕਰਨਾ। ਤੇ ਇੱਥੇ ਰੈਡੀ ਨੇ ਸਾਡੇ ਤੰਦੂਰੀ ਪਰਾਂਠੇ। ਤੇ ਇਹਨੂੰ ਮੈਂ ਕ੍ਰਸ਼ ਕਰਕੇ ਤੁਹਾਨੂੰ ਵਿਖਾਨੀ ਹਾਂ। ਇਹ ਵੇਖੋ ਕਿਸ ਤਰੀਕੇ ਨਾਲ ਸਾਡੀਆਂ ਜਿਹੜੀਆਂ ਪਰਤਾਂ ਨੇ ਪਰਾਂਠੇ ਦੀਆਂ ਖੁੱਲ ਗਈਆਂ ਨੇ। ਜੇ ਤੁਹਾਨੂੰ ਮੇਰੀ recipes ਪਸੰਦ ਆਉਂਦੀਆਂ ਨੇ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸੋ, ਮੈਂ ਜਾਣਨਾ ਚਾਹਾਂਗੀ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਆਪਣੀ ਫੈਮਿਲੀ ਤੇ ਫਰੈਂਡਸ ਨਾਲ। ਤੇ ਹੋਰ ਮੈਂ ਨਵੀਆਂ-ਨਵੀਆਂ recipes ਨਾਲ ਆਂਦੀ ਰਵਾਂਗੀ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਤੇ ਮੇਰੀ ਵੀਡੀਓਜ਼ ਨੂੰ ਵੇਖਣ ਲਈ। ਜੇ ਤੁਸੀਂ ਹਲੇ ਤੱਕ ਵੇਖ ਰਹੇ ਹੋ ਤਾਂ ਇਸ ਦਾ ਮਤਲਬ ਹੈ ਤੁਹਾਨੂੰ ਵੀਡੀਓਜ਼ ਪਸੰਦ ਆ ਰਹੀਆਂ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਦਿਲੋਂ ਸ਼ੁਕਰੀਆ। ਤੇ ਮਿਲਦੇ ਆ ਨਵੀਂ ਵੀਡੀਓ ਵਿੱਚ। ਤੇ ਲਾਈਕ ਕਰਨਾ ਬਿਲਕੁਲ ਨਾ ਭੁੱਲਣਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਮਿਲਦੇ ਆ ਨਵੀਂ ਵੀਡੀਓ ਵਿੱਚ।